ਹਾਂਜੀ, ਉੱਨੀ ਅਕਤੂਬਰ, ਇਧਰ ਮਠਾਈਆਂ, ਇਧਰ ਕਿਤਾਬਾਂ। ਸੁਖਪਾਲ, ਸੰਦੀਪ ਤੇ ਖੁਸ਼ੀ ਤੇ ਮੈਂ। ਆ ਜਾਓ ਜੀ ਮਿੱਤਰੋ, ਜਿਹਨੇ ਕਿਤਾਬਾਂ ਲੈਣੀਆਂ, ਸਜਾਈ ਜਾਂਦੇ ਅਸੀਂ। ਬਹੁਤ ਕਮਾਲ ਦੀ ਕਿਤਾਬ, ਬਹੁਤ ਡਿਮਾਂਡ ਹੈ, ਤੇ ਜ਼ਰੂਰ ਲੈ ਕੇ ਜਾਇਓ। ਆ ਚਾਲੀ ਦਿਨ ਅਸੀਂ ਸੱਤਰ ਹਜ਼ਾਰ ਕਾਪੀਆਂ ਤੋਂ ਪਹਿਲਾਂ ਵਿਕ ਗਈਆਂ। ਅਸੀਂ ਵੀ ਕਿੰਨੀਆਂ ਸਕੂਲ ਦੇ ਵਿੱਚ ਪਰਸੋਂ ਅਸੀਂ ਵੇਚ ਕੇ ਹਟੇ ਹਾਂ। ਰਾਣੀ ਤੱਤ ਹਰਮਨਜੀਤ ਦੀ, ਹੋਰ ਪਤਾ ਨਹੀਂ ਕਿੰਨੀ। ਸ਼ਿਵ ਦਾ ਸ਼ਿਵ ਦਾ ਸੰਪੂਰਨ ਕਾਵਿ ਸੰਗ੍ਰਹਿ, ਇੰਨੀਆਂ ਕਾਪੀਆਂ ਪਹਿਲੀ ਵਾਰ ਸਾਡੇ ਕੋਲ ਪੰਜ ਕਾਪੀਆਂ ਨੇ, ਜਲਦੀ ਪਲੀਜ਼ ਲੈ ਕੇ ਤੁਸੀਂ ਜਾ ਸਕਦੇ ਹੋ। ਮੇਰਾ ਦਾਗਿਸਤਾਨ ਦਾ ਸੰਪੂਰਨ ਦੋਨੇ ਭਾਗ ਇੱਕੋ ਵਿੱਚ ਛਾਪੇ ਨੇ। ਅਸਲ ਇਨਸਾਨ ਦੀ ਕਹਾਣੀ, ਮੇਰਾ ਪਿੰਡ, ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ, ਜਿਹੜੀ ਕਿ ਬਹੁਤ ਹੀ ਕਮਾਲ ਦੀ ਹੈ, ਤੁਸੀਂ ਆ ਕੇ ਲਿਆ ਸਕਦੇ ਹੋ। ਸਾਡੇ ਪਹਿਲੇ ਕਿਤਾਬ ਖਰੀਦਣ ਵਾਲੇ ਆਏ ਨੇ ਪਾਠਕ। ਕੀ ਨਾਮ ਬਾਈ ਤੁਹਾਡਾ? ਤੇ ਅਸੀਂ ਉਹਨਾਂ ਨੂੰ ਕਿਤਾਬ ਦੇ ਰਹੇ ਹਾਂ, ਅਸਲੀ ਇਨਸਾਨ ਦੀ ਕਹਾਣੀ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਨਵੇਂ ਪਾਠਕ ਆਏ ਨੇ, ਸਾਡੇ ਪੁਰਾਣੇ ਹੈ ਤਾਂ ਜਾਂ ਆਹ ਲੋ ਸਹੀ ਕਰਾਂਗਾ ਜਗੇ। ਇਹਨਾਂ ਨੇ ਖਰੀਦੀ ਹੈ ਨਾਨਕ ਸੰਗ ਟੁਰਦਿਆਂ ਤੇ ਚਿੱਟਾ ਲਹੂ। ਹੋਰ ਬਾਈ, ਸੈੱਟ ਹੈ ਕੰਮ? ਸੈੱਟ ਹੈ। ਬਾਪੂ ਦਾ ਕੀ ਹਾਲ ਹੈ? ਵਧੀਆ। ਤੇ ਬਹੁਤ ਸੋਹਣੀ ਚੋਇਸ ਹੈ ਇਹਨੂੰ, ਤੇ ਧੰਨਵਾਦ ਬਾਈ, thank you, thank you, thank you by, thank you. ਖੁਸ਼ੀ ਆਪਦੀ ਐਗਜ਼ੀਬਿਸ਼ਨ ਲਾ ਰਹੀ ਹੈ। ਤੇਰੇ ਕੋਲ ਚੁ- ਉਹ ਚੁਟਕਣੇ ਹੈਗੇ ਖੁਸ਼ੀ?
ਸਰ, ਟੇਪ ਨਾਲ ਲਾਵਾਂਗੇ ਜੀ ਪਿਛਲੇ ਪਾਸੇ।
ਡਬਲ ਉਹ ਵਾਲੀ? ਹਾਂ, ਠੀਕ, ਓਕੇ। ਸਾਡੇ ਕੋਲ ਆਏ ਨੇ ਵੀ ਸਾਡੇ ਸਾਥੀ ਨੇ, ਪੋਲੀਟੀਕਲ ਲੈਕਚਰਰ ਮਲਕੀਤ ਸਿੰਘ। ਇਹਨਾਂ ਨੇ ਕਿਤਾਬ ਲਿੱਤੀ ਹੈ ਬੜੀ ਖੂਬਸੂਰਤ। ਮਲਕੀਤ, ਕਿਹੜੀ ਲਿੱਤੀ ਹੈ ਵੀ ਕਿਤਾਬ?
ਇਹ ਕਿਤਾਬ ਹੈ ਜੀ ਨਾਨਕ ਸੰਗ ਟੁਰਦਿਆਂ, ਕਿਉਂਕਿ ਅੱਜ ਸਮੇਂ ਦੀ ਲੋੜ ਹੈ।
ਨਾਨਕ ਸੰਗ ਟੁਰਦੇ ਆ। ਹਾਂ, ਖੁਦ ਇਹ ਆਪ ਗਾਣਾ ਵੀ ਲਿਖਦੇ ਨੇ, ਪੜ੍ਹਨ ਦੇ ਸ਼ੌਕੀਨ ਨੇ। ਤੇ ਹੋਰ ਬਾਈ, ਕਿਵੇਂ ਕਹਿਣਾ ਕੁਛ?
ਬਹੁਤ ਵਧੀਆ ਲੱਗਿਆ ਜੀ, ਜਿਵੇਂ ਦਿਵਾਲੀ ਦਾ ਤਿਉਹਾਰ ਹੈ, ਪਟਾਕਿਆਂ ਦੇ ਉੱਤੇ ਪੈਸੇ ਬਰਬਾਦ ਕਰਨ ਨਾਲੋਂ ਕਿਤਾਬਾਂ ਤੇ ਲਾਉਣੇ ਚਾਹੀਦੇ ਨੇ।
ਹਾਂਜੀ ਬਾਈ। ਹਾਂ ਬਾਈ।
ਕਿਤਾਬਾਂ ਅਸਲੀ ਗਿਆਨ ਦਾ ਸਭ ਤੋਂ ਵੱਡਾ ਦੀਵਾ ਹੈ। ਜੇ ਘਰ ਘਰ ਕਿਤਾਬ ਜਾਊਗੀ ਤਾਂ ਬਹੁਤ ਕੁਛ ਨਵੇਂ ਜ਼ਮਾਨੇ 'ਚ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਕਿਤਾਬਾਂ ਸਭ ਤੋਂ ਵਧੀਆ ਦੋਸਤ ਹੈ।
ਹਾਂ, ਨਾਲੇ ਇੱਕ
ਅੱਜ ਦੇ ਜ਼ਮਾਨੇ 'ਚ ਸਮਾਂ ਬਦਲ ਗਿਆ, ਦਿਵਾਲੀ ਦੇ ਮਤਲਬ ਬਦਲ ਗਏ, ਪਰ ਆਪਾਂ ਉਹੀ ਚੀਜ਼ ਲੈ ਕੇ ਚੱਲੀ ਜਾਂਦੇ ਹਾਂ, ਪਟਾਕੇ ਪਾਈ ਜਾਂਦੇ ਹਾਂ, ਮਠਿਆਈਆਂ 'ਤੇ ਪੈਸਾ ਹੋਰ ਲਾਈ ਜਾਂਦੇ ਹੈਗੇ।
ਹਾਂ। ਹਾਂਜੀ।
ਪਰ ਅਸਲ ਦੇ ਵਿੱਚ ਆਹ ਚੀਜ਼ ਸਭ ਤੋਂ ਵੱਡੀ ਪੂੰਜੀ ਆਹ ਹੈਗੀ।
ਹਾਂਜੀ।
ਜਿਹੜੇ ਸਾਡੇ ਸਮਾਜ ਦੇ ਵਿੱਚ ਵੱਡੇ ਵੱਡੇ ਲੇਖਕ ਹੋਏ ਨੇ, ਜਿਨ੍ਹਾਂ ਨੇ ਸਮਾਜ ਨੂੰ ਸਹੀ ਦਿਸ਼ਾ ਦਿਖਾਈ ਹੈ, ਉਹਨਾਂ ਨੂੰ ਅੱਜ ਪੜ੍ਹਨ ਦੀ ਲੋੜ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇੱਕ ਨਵੀਂ ਦਿਸ਼ਾ ਮਿਲੇ।
ਹਾਂਜੀ। ਹਾਂਜੀ ਹਾਂਜੀ, thank you by, thank you, ਬਹੁਤ ਬਹੁਤ ਧੰਨਵਾਦ। ਹਾਂਜੀ, ਮੇਰਾ ਪੁਰਾਣਾ ਵਿਦਿਆਰਥੀ ਤੇ ਮਿੱਤਰ ਵਿਨੋਦ ਆਇਆ, ਘੁੱਦੇ ਕਾਲਜ ਚ ਪ੍ਰੋਫੈਸਰ। ਵਿਨੋਦ, ਕਿਹੜੀ ਕਿਹੜੀ ਕਿਤਾਬਾਂ ਲਿੱਤੀਆਂ ਬਾਈ?
ਮੈਂ ਸਰ ਇੱਕ ਤੇ ਆਹ ਲਈ ਹੈ, ਇਹ ਮੇਰੇ ਕੋਲ ਯੂਨੀਵਰਸਿਟੀ ਦੀ ਵੀ ਹੈਗੀ ਹੈ, ਪਰ ਮੈਨੂੰ ਇਹ ਵਧੀਆ ਲੱਗੀ।
ਹਾਂ।
ਇਹ ਵੀ ਹੈਗੀ ਹੈ, ਪਰ ਮੈਂ ਲੈ ਲਈ।
ਹਾਂ, ਇਹ ਲੈਣੀ ਵੀ ਬਣਦੀ ਹੈ ਨਾ।
ਮੇਰਾ ਪਿੰਡ। ਅਸੀਂ ਨਾ ਅਸਲ 'ਚ ਕੁਇਜ਼ ਕਰਵਾਈ ਹੁਣ ਬਠਿੰਡੇ ਜੀ, ਉਹ 'ਚ ਸਾਰੀਆਂ ਕਿਤਾਬਾਂ ਪੜ੍ਹਾਈਆਂ, ਆਹ ਰਹਿ ਗਈ ਇੱਕ, ਇਹਦੇ 'ਚ ਮਾਰ ਖਾ ਗਏ ਇਸ ਕਰਕੇ।
ਹੂੰ। ਹਾਂ। ਅੱਛਾ। ਅੱਛਾ, ਇੱਕ ਨਾ ਪੰਜਾਬੀ ਵਿਰਸਾ ਕੋਸ਼ ਵੀ ਹੈ ਹਰਕੇਸ਼ ਸਿੰਘ ਕਹਿਲ ਦੀ, ਉਹ ਕਿਤਾਬ ਉਹ ਮਿਲੀ ਨਹੀਂ ਕਿਤਾਬ ਯਾਰ ਸਾਨੂੰ।
ਆਹ ਹੈਗਾ ਮੇਰੇ ਕੋਲੇ,
ਹਾਂ, ਇਹ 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 ਵੈਸੇ ਛੋਟਾ, ਉਹ ਇੱਕ ਵੱਡਾ, ਇੱਕ ਲਾਲ ਰੰਗ ਦੀ ਕਿਤਾਬ ਆ, ਬੜੀ ਖੂਬਸੂਰਤ, ਉਹ ਮਿਲੀ ਨਹੀਂ ਐਤਕੀ ਯਾਰ ਸਾਨੂੰ।
ਛੋਟਾ ਕੋ ਵੱਡਾ ਗਾ। ਇੱਕ ਤਕਨੀਕੀ ਜਗਦੇਵ ਸਿੰਘ ਔਲਖ ਦਾ ਜੀ, ਤਕਨੀਕੀ, ਉਹ 'ਚ ਮਤਲਬ ਆਪਣੀ ਖੇਤੀਬਾੜੀ ਨਾਲ ਸੰਬੰਧਿਤ, ਸਾਰੇ ਕਿੱਤੇ ਨਾਲ ਸੰਬੰਧਿਤ।
ਹਾਂ। ਕਿਹਨੇ ਛਾਪ ਛਾਪਿਆ ਕਿਹਨੇ?
ਇਹ ਨਹੀਂ ਮੇਰੇ ਧਿਆਨ 'ਚ ਜੀ, ਪਰ ਉਹ ਬਹੁਤ ਵਧੀਆ ਗਾ।
ਅੱਛਾ। ਹੂੰ।
ਇਹ ਲੋਕ ਕਹਾਣੀਆਂ।
ਹਾਂ।
ਇਹ ਵੀ ਮੇਰੇ ਕੋਲ ਹੈਗੀ ਆ, ਪਰ ਮੈਂ ਡੂੰਘੀਆਂ ਰੋਕੀ ਬੈਠਾ ਕਿਤਾਬਾਂ, ਬੱਚੇ ਪੜ੍ਹ ਲੈਣਗੇ ਬਾਹਰ ਹੀ।
ਅੱਛਾ। ਹਾਂ।
ਆਹ ਸਾਡੀ ਨੂਰ ਨੇ ਖਰੀਦੀ ਹੈ ਜੀ, ਆਹ ਸੁਖਮਨ ਨੇ ਖਰੀਦੀ ਹੈ, ਇਹਨਾਂ ਦੀ ਆਪਣੀ ਚੁਆਇਸ।
ਹਾਂ। ਅੱਛਾ, ਆ ਆ ਤਾਂ ਇੱਕੋ ਹੀ ਗੱਲ ਆ ਗਈ ਹੈ ਨਾ।
ਇਹ ਮੈਂ ਇਹਨਾਂ ਨੂੰ ਲੈ ਗਿਆ ਬਸ ਇਹਨਾਂ ਨੂੰ।
ਹਾਂ ਹਾਂ, ਬਹੁਤ ਸੋਹਣੀ ਗੱਲ ਹੈ। ਸਾਡੇ ਨਿੱਕੇ ਪਾਠਕ ਆਏ ਨੇ। ਹਾਂਜੀ ਹਾਂਜੀ, ਬੋਲੋ।
ਕਰ ਰਹੇ ਦੱਸੋ।
ਤੁਹਾਡੀ ਵੀ ਬਣ ਰਹੀ ਹੈ। ਤੈਨੂੰ ਕੀ ਖਾ ਰਿਹਾ ਹੈ? ਕੀ ਖਾ ਰਿਹਾ ਹੈ? ਹੋਰ ਫਿਰ
ਜੀ ਵਧੀਆ।
ਉਹ ਤਾਂ ਪੜ੍ਹਦੇ ਨਹੀਂ ਹੋਣਾ ਵੀ ਵੀਡੀਓ ਬਣੀ ਦੇ ਵਿੱਚ ਪੜ੍ਹਨ ਲਾ ਹਨਾ। ਤੂੰ ਤਾਂ ਤੜਕੇ ਸਾਈਕਲ ਤੇ ਨਹੀਂ ਫਿਰਦੀ ਸੀ। ਠੀਕ ਹੈ, ਕੱਲ ਨੂੰ ਫਿਰ ਪਹਿਲਾਂ ਆਇਓ।
ਹਾਂਜੀ।
ਘਰੇ ਘਰੇ ਕੰਮ ਤਾਂ ਨਹੀਂ ਹੈਗਾ ਕੋਈ?
ਨਾ ਜੀ।
ਹੂੰ। ਆਨੰਦ ਜੀ ਪਹੁੰਚੇ ਨੇ ਸਾਡੇ ਕੋਲੇ। ਆਨੰਦ ਮੰਗਲ ਹੈ।
Yes sir.
ਚੱਲ ਪਹਿਲਾਂ ਲੈ ਲੈ, ਫਿਰ ਦੇਖਦੇ ਕਿਹੜੇ ਕਿਹੜੇ ਲੈਤੇ। ਸਤਿ ਸ਼੍ਰੀ ਅਕਾਲ ਬਈ, ਕਿਵੇਂ ਹੋ? ਆਨੰਦ ਆਇਆ ਵੀ ਸਾਡੇ ਕੋਲੇ, ਸਾਨੂੰ ਵੀ ਆਨੰਦ ਆ ਗਿਆ।
ਆਨੰਦ ਆ ਗਿਆ। ਹੂੰ।
ਆਨੰਦ ਨੇ ਲੈਤੀਆਂ ਕਿਤਾਬਾਂ ਤੇ ਆਨੰਦ ਕਿਹੜੀਆਂ ਕਿਹੜੀਆਂ ਬਈ ਓਏ?
ਇਹ ਬਾਬਾ ਜੀ ਦੀ ਜੰਗਲ ਜੰਗਲ ਪਰਬਤ ਪਰਬਤ, ਇਹ ਆਊਟ ਆਫ ਪ੍ਰਿੰਟ ਹੋ ਗਈ ਸੀ।
ਹਾਂ, ਇਹ ਮੈਨੂੰ ਲੱਗਦਾ ਇਹ ਹਰੇਕ ਨੂੰ ਪੜ੍ਹਨੀ ਚਾਹੀਦੀ ਕਿਤਾਬ, ਜਿਹੜਾ ਕੋਈ ਖਾਸ ਮਾੜਾ ਮੋਟਾ ਘੁੰਮਣ ਦਾ ਸ਼ੌਕੀਨ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਹਾਂ, ਇਹ ਗੁਰਦਿਆਲ ਸਿੰਘ ਦਾ ਅੱਧ ਚਾਨਣੀ ਰਾਤ ਪਤਾ ਨਹੀਂ ਕਿਵੇਂ ਰਹਿ ਗਿਆ ਸੀ, ਕੁਦਰਤੀ ਇੱਥੇ ਮਿਲ ਗਿਆ, ਇਹ ਓਕੇ ਕੰਮ ਤੇ।
ਬਿਲਕੁਲ। ਹੂੰ ਹੂੰ
ਇਹਦੀ ਚਰਚਾ ਬਹੁਤ ਸੀਗੀ, ਇਹ ਤਾਂ ਹੀ ਨਹੀਂ ਪੜਿਆ ਸੀ, ਮੈਂ ਕਿਤੇ ਕਿਤੇ ਫੇਸਬੁੱਕ ਹੀ ਬਦਮਾਨਾਂ ਨੇ ਚੱਕ ਲਿਆ ਹੋਵੇ, ਪਰ ਇਹ ਵਾਕਈ ਵਧੀਆ ਸਾਹਿਤਕ ਬੰਦਿਆਂ ਨੇ ਇੱਕ ਦੋ ਨੇ ਜਦੋਂ ਗੱਲ ਕੀਤੀ ਇਹਦੇ ਬਾਰੇ।
ਹੂੰ। ਨਹੀਂ, ਬਹੁਤ ਸੋਹਣੀ ਕਿਤਾਬ ਹੈ, ਬਾਕੀ ਵਧੀਆ ਕਿਤਾਬ। ਹੂੰ ਹੂੰ।
ਆ ਕ੍ਰਿਸ਼ਨ ਚੰਦਰ ਜੀ ਦਾ ਗੱਦਾਰ,
ਹਾਂ, ਨਾਵਲ।
ਆਹ ਤੁਹਾਡੇ ਕਹਿਣ ਤੇ ਐਲਿਸਨ ਖੰਨੇ ਵਾਲਾ ਇਹ ਕਿਤਾਬਾਂ।
ਹੂੰ ਹੂੰ। ਵਿਅੰਗ ਵਾਲੀ ਕਿਤਾਬ, ਬਹੁਤ ਚਿਰ ਬਾਅਦ ਵਿਅੰਗ ਵਾਲੀ ਕਿਤਾਬ ਮਿਲੀ ਹੈ ਨਵੀਂ।
ਬਾਕੀ ਅਸਲ 'ਚ ਨਾ ਉਹ ਸਾਰੀ ਚੋਣ ਤੁਹਾਡੀ ਬੜੀ ਵਧੀਆ, ਘੈਂਟ ਹੈ, ਬਹੁਤ ਵਧੀਆ।
ਹਾਂ। ਹੂੰ। ਇਹ ਸੁਖਪਾਲ ਤੇਰਾ ਕੰਮ ਆ ਰਹਾ ਹੈ।
ਅਸਲ 'ਚ ਮੈਂ ਕਹਿੰਦਾ ਜੇ ਬੰਦੇ ਕੋਲ ਕਿਤਾਬਾਂ ਨਹੀਂ, ਉਹੀ ਵੈਸੇ ਐਂ ਚੱਕ ਲਏ ਇਹਦੇ ਵਿੱਚੋਂ, ਉਹ ਵੀ ਕੰਮ ਦੀਆਂ ਨੇ ਸਾਰੀਆਂ।
ਹਾਂ ਹਾਂ, ਧੰਨਵਾਦ ਬਈ।
ਬਾਕੀ ਜ਼ਿਆਦਾਤਰ ਪੜ੍ਹੀਆਂ ਹੋਣ ਕਰਕੇ ਬਸ ਮੈਂ ਇੰਨੀਆਂ ਤਾਂ ਹੀ ਲੈਂਦੇ ਆ।
ਆਪਾਂ ਹਾਂ, ਨਹੀਂ ਮੈਨੂੰ ਪਤਾ ਹੈ ਕਿਤਾਬਾਂ ਦਾ ਮੋਹ ਦਾ।
ਹਾਂ,
ਠੀਕ ਹੈ ਆਨੰਦ, thank you ਬਈ।
ਕਿਤਾਬਾਂ ਓਕੇ ਵੀਰੇ, thank you.
ਪਾ ਦੋ।
ਇੱਕ ਭਈ ਸਾਡੇ ਕੋਲੇ ਜੁਝਾਰ ਹੈ, ਇੱਕ ਏਕਮ ਹੈ। ਹਾਂ ਜੁਝਾਰ, ਕੀ ਤੂੰ ਵਿਚਾਰ ਪੇਸ਼ ਕਰਨਾ ਚਾਹਣਾ ਕਰਾਂ? ਲੈ ਹੁਣ ਤਾਂ ਬਥੇਰਾ ਬੋਲੀ ਇਹਦੇ, ਹੁਣ ਚੁੱਪ ਕਰ ਗਿਆ। ਬੋਲ।
ਹੂੰ।
ਸੁਣਾ ਕੁਛ ਵੀ ਸੁਣਾ ਦੇ ਕਥਾ।
ਮੈਂ ਕੀ ਤੇਰਾ ਪਹਿਲਾਂ ਤਾਂ ਦੱਸ ਦੋ।
ਚੱਲ ਬਣਾਈ ਦੱਸ ਦੇ, ਜੱਗਾ ਕਿਵੇਂ ਬੰਦਾ ਹੈ? ਜੱਗਾ ਘੈਂਟ ਬੰਦਾ ਕਿਵੇਂ ਹੈ?
ਘੈਂਟ।
ਘੈਂਟ ਆ। ਕਿਵੇਂ ਘੈਂਟ ਹੈ?
ਜਿਵੇਂ ਮੈਨੂੰ ਕੀ ਪਤਾ, ਮੈਨੂੰ ਮੈਂ ਤਾਂ ਬਸ ਬੋਲਤਾ ਘੈਂਟ ਆ।
ਹਾਂ ਇਹ ਦੱਸਣਾ ਤੂੰ ਗੋਲਡੀ ਕਿਵੇਂ ਆ ਓਏ? ਹੈਂ, ਇੰਨਾ ਤਾਂ ਗੋਲਡੀ ਸੰਗਦਾ ਨੀ ਜਿੰਨਾ ਤੂੰ ਸੰਗੀ ਜਾਂਦਾ ਹੈ। ਹੈਂ ਓਏ, ਓਏ ਕਿਉਂ ਕਰ ਛੱਤ ਕਿੱਦੇ ਬਣਿਆ?
ਗੋਲਡੀ ਗੋਲਡੀ ਹੈ ਨਾ ਵੀ।
ਹੈਂ ਉਹ ਛੱਤ ਕਿੱਦੇ ਬਣਿਆ?
ਸੱਤ ਪੱਚੀ ਤਰੀਕ ਤੱਕ ਪਾਵਾਂਗੇ।
ਪੱਚੀ ਨੂੰ ਬਣੇ। ਪਾਰਟੀ ਫਿਰ ਉਹਦੇ ਵੱਡੀ ਸਾਰੀ ਰੱਖਣੀ ਹੈ।
ਕੀ ਖਵਾਓਗੇ?
ਠੀਕ ਹੈ, ਠੀਕ ਹੈ।
ਖਵਾ ਦਾਂਗੇ ਕੀ ਵਧੀਆ। ਹੈਂ? ਵਧੀਆ ਖਵਾ ਦਾਂਗੇ ਕੁਛ।
ਕੀ ਵਧੀਆ ਕੀ ਦੱਸਾਂ, ਉਹ ਨਾ ਕਦੇ ਤੋਰੀਆਂ ਤੋਰੀਆਂ ਦੀ ਦੁੱਧ ਪਾ ਕੇ ਧਰ ਲਓਗੇ ਤੇ ਉੱਥੇ।
ਵਧੀਆ ਵਧੀਆ ਜੇ ਕੱਦੂ ਕਰ ਲਾਂਗੇ।
ਠੀਕ ਹੈ। ਆ ਜਾਓ ਵੀ ਮਿੱਤਰੋ, ਬਾਜ਼ਾਰ ਚ ਲੱਗ ਗਏ ਆਪਣੇ ਸਟਾਲ। ਜਮਾਂ ਮੇਨ ਬਾਜ਼ਾਰ ਹੈ ਇਹ, ਰਾਮਲੀਲਾ ਗਰਾਊਂਡ। ਇੱਥੇ ਰਾਮਲੀਲਾ ਕਰਦੇ ਰਹੇ ਅਸੀਂ, ਬਥੇਰੀ ਰਾਮਲੀਲਾ ਕੀਤੀ ਹੈ। ਨਾਲ ਹੀ ਸਾਡੀ ਸਟੂਡੈਂਟ ਹੈ ਖੁਸ਼ੀ। ਜੇ ਤੁਸੀਂ ਆਪਣੀ ਫੋਟੋ ਸਕੈਚ ਕਰਾਉਣੀ ਹੈ ਤਾਂ ਪਲੀਜ਼ ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣੀ ਸਕੈਚਿੰਗ ਹੈ ਕੁੜੀ ਦੀ। ਤੁਸੀਂ ਇੱਥੇ ਆ ਕੇ ਆਪਣੇ ਸਕੈਚਿੰਗ ਕਰਵਾ ਸਕਦੇ ਹੋ। ਇਹ ਜਸਟ ਬਸ ਵੈਸੇ ਹੀ ਲਾਈ ਹੈ ਵੀ ਤੁਸੀਂ ਕਰਵਾ ਸਕਦੇ ਹੋ ਬਾਅਦ ਚ ਕਰਾਉਣੀ।
ਪਤਾ ਕੀ ਆ? ਪਤਾ ਕੀ ਆ? ਉਹਦੇ ਵੀਡੀਓ ਬਣਾ ਕੇ ਪਾਈ ਕਿੰਨੇ।
ਪਾਠਕ ਪਾਠਕ ਪਾਠਕ। ਹਾਂਜੀ, ਸਾਡੇ ਕੋਲੇ ਸਾਡੇ ਮੁਲਾਜ਼ਮ ਦੋਸਤ ਆਏ ਨੇ ਬਾਲਿਆਂ ਵਾਲੀ ਥਾਣੇ ਦੇ ਵਿੱਚੋਂ ਹੀ। ਸਰ, ਕਿਹੜੀਆਂ ਕਿਹੜੀਆਂ ਕਿਤਾਬਾਂ ਲੈਤੇ ਤੁਸੀਂ? ਅੱਛਾ, ਚਾਲੀ ਦਿਨ ਤੇ ਨਾਨਕ ਸੰਗ ਟੁਰਦੇ ਆ। ਹਾਂ, ਬਹੁਤ ਸੋਹਣੀ ਸਿਲੈਕਸ਼ਨ ਹੈ। ਧੰਨਵਾਦ ਸਰ ਤੁਹਾਡਾ ਬਹੁਤ ਬਹੁਤ। ਪਹਿਲਾਂ ਤਾਂ ਤੁਸੀਂ ਕੁਝ ਕਹਿਣਾ ਚਾਹੋਗੇ ਸਰ? ਕਿਉਂਕਿ ਸਾਡਾ ਮਕਸਦ ਇਹ ਹੁੰਦਾ ਹੈ, ਮੈਂ ਇੱਥੇ ਸਕੂਲ ਦੇ ਵਿੱਚ ਹੀ ਹਾਂ ਸਰ, ਸ਼ਾਇਦ ਤੁਹਾਨੂੰ ਦੱਸਿਆ ਹੋਣਾ ਕੁਲਦੀਪ ਨੇ।
ਸੁਖਦੀਪ ਕਲਾਸਮੇਟ ਹੈ ਮੇਰਾ।
ਕੌਣ ਜੀ?
ਸੁਖਦੀਪ।
ਸੁਖਦੀਪ। ਮੈਂ ਗਰਲਸ ਸਕੂਲ ਚ ਹਾਂ, ਉਹ ਬॉयਜ਼ ਚ ਨੇ ਜੀ।
ਹਾਂ, ਉਹ ਬੋਏ।
ਮੈਂ ਗਰਲਸ ਚ ਇੰਚਾਰਜ ਹਾਂ, ਉਹ ਬॉयਜ਼ ਚ ਇੰਚਾਰਜ ਨੇ। ਇਹ ਸਾਡੀ ਯੂਨੀਵਰਸਿਟੀ ਪੜ੍ਹਦੀ ਹੈ ਕੁੜੀ, ਮਤਲਬ ਜੋ ਵੀ ਇਹਨਾਂ ਤੋਂ ਕੁਝ ਵੀ ਕਰੈਕਸ਼ਨ ਹੋਊਗੀ।
ਹਾਂ, ਮੈਂ ਪੜ੍ਹਿਆ ਸੀ
ਸਰ ਵੀ ਪੁਰਾਣੇ ਸਟੂਡੈਂਟ ਨੇ ਯੂਨੀਵਰਸਿਟੀ ਦੇ।
ਅੱਛਾ, ਯੂਨੀਵਰਸਿਟੀ ਦੇ ਪੁਰਾਣੇ ਸਟੂਡੈਂਟ ਆ।
ਮੈਂ ਸੀ ਪੀਸ ਪੀਸ ਐਡਮਿਨ ਦੀ ਐਮਏ ਬਾਅਦ ਚ ਕੀਤੀ ਹੈ, ਪਹਿਲਾਂ ਸੀ ਪੰਜਾਬੀ ਦੀ ਐਮਏ।
ਅੱਛਾ, ਮੈਂ ਵੀ ਪੰਜਾਬੀ ਦੇ ਉੱਥੇ ਹੀ ਮੈਂ ਵੀ ਪੜ੍ਹਿਆ, ਇਹ ਸੇਮ ਉੱਥੇ ਹੀ ਪੜ੍ਹਿਆ।
ਮੈਂ ਪੰਜਾਬੀ ਵੀ ਪੰਜਾਬੀ ਦੀ ਐਮਏ ਕੀਤੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਸੀਸੀ ਨਾਲ ਕੀਤੀ ਸੀ ਆਫਟਰ ਜੁਆਇਨਿੰਗ ਆਫਟਰ ਜੁਆਇਨਿੰਗ ਹਾਂ,
ਤੁਸੀਂ ਕਿਹੜੇ ਬੈਚ ਸੀਗੇ? ਅੱਛਾ, ਕਰੋਸਪੋਂਡੈਂਸ ਰਾਹੀਂ ਕੀਤੀ ਸੀ।
ਜੌਬ ਚ ਵਿੱਚ ਆ ਕੇ ਕਰੀ ਫਿਰ।
ਅੱਛਾ, okay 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 okay.
ਜੌਬ ਜਾ ਕੇ ਕਰੀ ਹੈ। ਸਾਡਾ ਐਕਚੁਅਲੀ ਟਾਰਗੇਟ ਇਹ ਸੀ ਵੀ ਮੈਂ ਨਾਨ ਨਾਨ ਮੈਡੀਕਲ ਨਾਲ ਪਲੱਸ ਟੂ ਸੀਗਾ ਮਹਿਕਮੇ 'ਚ ਆਉਣ ਦਾ ਸਬੱਬ ਬਣ ਗਿਆ, ਪਰ ਜਾਂ ਤਾਂ ਸਿਵਲ ਸੀਗਾ ਇੰਟਰਸਟ।
ਅੱਛਾ, ਹਾਂਜੀ ਹਾਂਜੀ।
ਫਿਰ ਜਦੋਂ ਆ ਕੇ ਮਹਿਕਮੇ 'ਚ ਸਿੱਧੋ ਛੱਡ ਦਿਆਂਗੇ, ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ, ਪਰ ਸਬੱਬ ਨਾ ਬਣਿਆ ਕੋਈ।
ਹਾਂ, ਚਲੋ ਸਰ, ਅਸੀਂ ਨਾ ਅੱਜ ਲੈਕਚਰ ਲੜੀ ਸ਼ੁਰੂ ਕਰ ਰਹੇ ਹਾਂ ਸਕੂਲ ਦੇ ਵਿੱਚ ਨਵੰਬਰ ਦੇ ਵਿੱਚ, ਕਿਉਂਕਿ ਥੋੜੀ ਠੰਡ ਜੀ ਹੋ ਜਾਣੀ ਹੈ। ਅਸੀਂ ਤੁਹਾਨੂੰ ਬੁਲਾਵਾਂਗੇ, ਤੁਸੀਂ ਜ਼ਰੂਰ ਆਪਣੇ ਤਜਰਬੇ ਸਾਂਝੇ ਕਰਿਓ ਬੱਚਿਆਂ ਨਾਲ, ਕੁੜੀਆਂ ਨਾਲ ਆ ਕੇ ਜੀ।
ਕੋਸ਼ਿਸ਼ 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 ਕਰਾਂਗੇ, ਪਰ ਜਿਹੜਾ ਤੁਹਾਡਾ ਆਹ ਬੁੱਕਸ ਵਾਲਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ।
ਹਾਂ, thank you sir, thank you.
ਮੈਂ ਨਹੀਂ ਦੇਖਿਆ ਕਿਤੇ ਵੀ ਐ ਤੁਸੀਂ ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਐਡਾ ਵਧੀਆ ਉਪਰਾਲਾ ਕੀਤਾ।
ਹਾਂਜੀ ਹਾਂ ਸਰ, ਬਹੁਤ ਵਧੀਆ। ਕ- ਕਈ ਤਾਂ ਐਂ ਹੈਰਾਨ ਹੁੰਦੇ ਆ ਵੀ ਆਹ ਬੰਦਾ ਵੀ ਆਹ ਕਿਤਾਬ ਮੰਗ ਲਈ ਆ ਕੇ।
ਨਾਲੇ ਵੱਡੀ ਗੱਲ ਆ ਜੀ, ਅੱਜ ਦੇ ਟਾਈਮ ਦਾ ਜ਼ਰੂਰੀ ਹੈ।
ਹਾਂਜੀ ਹਾਂ, ਬਿਲਕੁਲ ਸਰ, ਬਿਲਕੁਲ।
ਜੇ
ਬੱਚੇ ਮੋਬਾਈਲਾਂ ਮੋਬਾਈਲਾਂ 'ਚ ਉਲਝੇ ਹੋਏ ਨੇ ਸਾਰਾ,
ਹਾਂਜੀ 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 ਹਾਂਜੀ
ਜੇ ਮੋਬਾਈਲ ਛੱਡ ਕੇ ਬੱਚੇ ਬੁੱਕਸ ਨੂੰ ਹੱਥ ਲੈਣਗੇ ਨਾ,
ਹਾਂਜੀ ਹਾਂਜੀ
ਫੇਰ ਹੀ ਸੈੱਟ ਆਉਣਾ ਕੰਮ ਜੀ।
ਉਹਦੇ ਨਤੀਜੇ ਕੁਛ ਹੋਰ ਹੋਣਗੇ।
ਹਾਂਜੀ, ਬਿਲਕੁਲ ਜੀ। Thank you sir, ਪੜ੍ਹਿਓ ਸਰ ਇਹ ਕਿਤਾਬਾਂ। ਹਾਂ, ਮੇਰੇ ਦੋਨੇ ਫੇਵਰਟ ਕਿਤਾਬਾਂ ਨੇ ਜਿਹੜੇ ਤੁਸੀਂ ਲੈਤੀਆਂ ਨੇ। Thank you so much. ਹਾਂਜੀ, ਸਾਡੇ ਵਿਚਕਾਰ ਮੇਰੇ ਬਹੁਤ ਪੁਰਾਣੇ ਮਿੱਤਰ ਨੇ, ਰਾਮਲੀਲਾ ਅਸੀਂ ਇਕੱਠਿਆਂ ਨੇ ਕੀਤੀ, ਸਾਡੇ ਪ੍ਰਧਾਨ ਵੀ ਰਹੇ ਨੇ, ਹੁਣ ਪੱਤਰਕਾਰੀ ਕਰਦੇ ਨੇ ਤੇ ਇਹ ਵੀ ਸਾਡੇ ਕੋਲ ਆਏ ਨੇ। ਹਰ ਵਾਰੀ ਹਰੇਕ ਜੋ ਵੀ ਸਾਨੂੰ ਮਦਦ ਹੁੰਦੀ ਹੈ, ਅਸੀਂ ਇਹਨਾਂ ਤੋਂ ਹਮੇਸ਼ਾ ਮੰਗਦੇ ਰਹਿੰਦੇ ਹਾਂ ਤੇ ਕਦੇ ਨਾ ਨਹੀਂ ਕਰਦੇ। ਇਹਨਾਂ ਨੂੰ ਮੈਂ ਆਪਣੀ ਪਸੰਦ ਦੀਆਂ ਦੋ ਕਿਤਾਬਾਂ ਦਿੱਤੀਆਂ, ਕਿਉਂਕਿ ਇਹਨਾਂ ਨੇ ਕਹਿਤਾ ਵੀ ਤੁਸੀਂ ਦੇ ਦਿਓ ਬਸ ਜਿਹੜੇ ਮੈਨੂੰ ਵਧੀਆ ਲੱਗਦੀਆਂ। ਇਹਨਾਂ ਨੇ ਦੋ ਕਿਤਾਬਾਂ ਲੈਤੀਆਂ, ਚਾਲੀ ਦਿਨ ਤੇ ਜਿਉਣ ਬਾਰੇ ਗੱਲਬਾਤ ਜੇ ਕ੍ਰਿਸ਼ਨ ਮੂਰਤੀ ਦੀ। ਕਿਵੇਂ ਲੱਗ ਰਿਹਾ ਬਾਈ?
ਬਹੁਤ ਵਧੀਆ ਲੱਗ ਰਿਹਾ ਹੈਗਾ। ਤੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਨਾ ਦਿਵਾਲੀ ਤੇ ਆਪਾਂ ਦੇਖਦੇ ਹਾਂ ਵੀ ਪਟਾਕਿਆਂ ਦੇ ਸਟਾਲਾਂ ਅਤੇ ਬਾਗਲਾਂ ਤੋਂ ਇਲਾਵਾ ਜਿਵੇਂ ਰਾਮਪੁਰੇ ਬਾਗ ਜੀ ਭਰੇ ਪਏ ਹੁੰਦੇ ਬਾਜ਼ਾਰ।
ਹਾਂਜੀ।
ਜਿਹੜਾ ਕਿਤਾਬਾਂ ਵਾਲਾ ਉਪਰਾਲਾ ਵਾ, ਉਹ ਤਾਂ ਬਾਣੇ ਵਿੱਚ ਮਤਲਬ ਕਿ ਆਪਣੇ ਸੁਖਜੀਤ ਸਿੰਘ ਮਾਨ ਹੀ ਕਰ ਸਕਦੇ ਨੇ।
ਨਹੀਂ, ਤੁਹਾਡੇ ਨਾਲ ਹੀ ਹੈ ਬਈ ਸਾਰਾ ਕੁਝ।
ਆਹ ਜਿਵੇਂ ਮੈਂ ਬਦਨਾਮ ਆਪਾਂ ਸੁਖਜੀਤ ਕਹਿੰਦੇ ਨੇ ਆਪਾਂ, ਤੇ ਬੜਾ ਇਹਨਾਂ ਕਿਤਾ- ਕਿਤਾਬਾਂ ਨਾਲ ਲਗਾਵ ਇਹਨਾਂ ਦਾ, ਤੇ ਪੰਜਾਬੀ ਦੇ ਇਹਨਾਂ ਨੇ ਐਮ ਏ ਕੀਤੀ ਹੋਈ ਨੇ, ਤੇ ਸਕੂਲ ਬਾਣੇ 'ਚ ਇੰਚਾਰਜ ਵੀ ਨੇ।
ਹਾਂ, ਹਾਂਜੀ ਹਾਂਜੀ ਬਾਈ। ਹਾਂਜੀ।
ਇਹ ਕਿਤਾਬਾਂ ਨਾਲ ਮਤਲਬ ਕਿ ਹਰ ਇੱਕ ਨੂੰ ਜੋੜ ਕੇ ਰੱਖਦੇ ਹੈਗੇ।
ਹੂੰ।
ਇਹ ਵੀ ਤੁਰੇ ਜਾਂਦੇ ਨੇ ਨਾ, ਜਿਵੇਂ ਅਹ, ਦੁਕਾਨ ਤੇ ਆਵਾਜ਼ ਮਾਰ ਦਿੰਦਾ ਹੈ, ਆ ਜਾ ਮਿੱਤਰਾ ਤੈਨੂੰ ਕਿਤਾਬ ਦੇਈਏ।
ਹਾਂ ਹਾਂ, ਬਿਲਕੁਲ।
ਉਹ ਮਤਲਬ ਕਿ ਇਹ ਗੱਲਾਂ ਹਰ ਇੱਕ 'ਚ ਨਹੀਂ ਹੁੰਦੀਆਂ। ਉਹ ਇੱਕ ਮੁਨਾਫੇ ਵਾਲਾ ਕੰਮ ਕੰਮ ਤਾਂ ਹੈ ਨਹੀਂ ਵੀ ਇਹ ਲੋਕਾਂ ਨੂੰ ਇੱਕ ਸਾਹਿਤਕ ਚੇਤ ਕਰਾਉਣ ਵਾਲੇ ਬੰਦੇ ਨਾ ਬਹੁਤ ਘੱਟ ਹੁੰਦੇ ਹੈਗੇ।
ਹੂੰ। ਹਾਂ, ਬਿਲਕੁਲ। ਹਾਂ
ਚਲੋ ਮੈਂ ਉਹ ਆਪਣੇ ਨੂੰ ਤੋਂ ਤੁਹਾਡੀ ਮਤਲਬ ਫਰੈਂਡਲੀ ਤੌਰ ਤੇ ਮੈਂ ਕੋਈ ਵਡਿਆਈ ਨਹੀਂ ਕਰ ਰਿਹਾ, ਮੈਂ ਉਹ ਗੱਲ ਕਰ ਰਿਹਾ।
ਹਾਂ
ਹਾਂ, ਜਿਵੇਂ ਬਾਣੇ ਵਿੱਚ ਆਨੰਦ ਸਿੰਘ ਮਾਸਟਰ ਜੀ ਆ, ਉਹ ਵੀ ਹੁਣ ਗੱਲ ਚੱਲ ਪਈ ਹੈ।
ਹਾਂ, ਉਹ ਵੀ ਬਸ ਆਉਣ ਵਾਲਾ।
ਮੈਂ ਮੰਨਦਾ ਉਹ ਬੰਦਾ ਨੇ ਅ, ਬੜਾ ਕਿਤਾਬਾਂ ਸ਼ੌਂਕੀ ਬੰਦਾ ਉਹ ਵੀ, ਉਹ ਮੈਨੂੰ ਮਿਲਦਾ ਨਾ ਕਿ ਅੱਛਾ, ਮੈਨੂੰ ਮਿਲਿਆ ਸੀ ਚੱਲ ਮਿਲਣਾ।
ਹਾਂ, ਕੱਲ ਲੈ ਕੇ ਗਿਆ, ਕਾਫੀ ਲੈ ਕੇ ਗਿਆ। ਮੇਰੇ ਮੈਸੇਜ ਵੀ ਹੁਣੀ ਗਏ ਨੇ, ਪਰ ਉਹ ਘਰੇ ਕੰਮ ਧੰਦਾ ਸੀ ਅੱਜ।
ਹਾਂ ਹਾਂ, ਜਾਂ ਤੁਸੀਂ ਤੇ ਜਾਓ, ਦੋ ਬੰਦੇ ਬਾਣ ਵਿੱਚ ਮੰਨਦਾ ਜਿਹੜੇ ਕਿਤਾਬਾਂ ਨਾਲ ਜੁੜੇ ਹੋਏ ਆ, ਹੋਰਾਂ ਨੂੰ ਵੀ ਜੋੜਦੇ ਆ ਉਹ।
ਹਾਂ ਹਾਂ ਹਾਂ
ਕਿਉਂਕਿ ਮੈਂ ਇੱਥੋਂ ਉੱਥੋਂ ਵੀ ਕਿਤਾਬਾਂ ਲਾਇਆ ਨਾ, ਆਨੰਦ ਸਿੰਘ ਮਾਸਟਰ ਤੋਂ ਵੀ ਮੈਂ ਕਿਹਦੀ ਕਿਤਾਬਾਂ ਲਾਇਆ ਨਾ।
ਹਾਂ ਹਾਂ ਹਾਂ।
ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈਗਾ, ਪਟਾਕੇ ਪਾਉਣੇ, ਅਹ ਮਤਲਬ ਕਿ ਪ੍ਰਦੂਸ਼ਣ ਹੁੰਦਾ ਉਹਦੇ ਨਾਲ ਹੈਂ, ਕਿੰਨੀਆਂ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਹੋਰ ਹੈਗਾ।
ਹਾਂਜੀ,
ਤੇ ਜਿਹੜੇ ਲੋਕਾਂ ਨੂੰ ਸਾਹਿਤ ਨਾਲ ਜੋੜਨਾ, ਮੈਂ ਕਹਿੰਦਾ ਇਹ ਤੋਂ ਵੱਡਾ ਕੋਈ ਧਰਮ ਹੀ ਨਹੀਂ ਹੋ ਸਕਦਾ।
ਬਿਲਕੁਲ। ਨਾਲੇ ਬਾਈ ਅਸੀਂ ਇਹ ਚਾਹੁੰਦੇ ਆ ਵੀ ਸ਼ਿੰਗਾਰ ਕੱਲਾ ਕੋਈ ਇਹ ਨਹੀਂ ਕਿ ਫੁੱਲ ਪੱਤੇ ਲੈ ਕੇ ਟੰਗਣਾ ਸ਼ਿੰਗਾਰ ਹੁੰਦਾ ਘਰ ਦਾ, ਕਿਤਾਬਾਂ ਨਾਲ ਵੀ ਸ਼ਿੰਗਾਰ ਹੁੰਦਾ।
ਹਾਂ, ਨਹੀਂ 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 ਨਹੀਂ, ਕਿਤਾਬਾਂ ਨਾਲ ਕਿਤਾਬਾਂ ਜਿਹੜਾ ਅੰਦਰ ਸ਼ਿੰਗਾਰ ਕਰਦੇ ਬੰਦੇ ਦਾ, ਜਿਹੜੇ ਅੰਦਰ ਬੰਦੇ ਪਈ ਹੁੰਦੀ ਨਾ ਗੰਦਗੀ ਪਈ ਹੁੰਦੀ, ਉਹਨੂੰ ਧੋਂਦੀਆਂ ਸ਼ਬਦ ਅੰਦਰ ਜੋ ਸ਼ਬਦ ਗ੍ਰਹਿਣ ਬੰਦੇ ਹੁੰਦੇ ਆ, ਉਹਨੂੰ ਸਾਫ਼ ਕਰਦੇ ਹੈਗੇ ਉਹ ਹੈਂ।
ਹੂੰ। ਹਾਂਜੀ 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 ਹਾਂ ਹਾਂ।
ਤੇ ਬਾਕੀ ਬਹੁਤ ਵਧੀਆ ਉਪਰਾਲਾ ਤੁਹਾਡਾ ਜੀ।
thank thank you ਬਾਈ, ਤੁਸੀਂ ਆਉਣੇ ਹੋ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਹਾਂਜੀ, ਤੁਹਾਡੇ ਇੱਥੇ ਆਏ ਬਹੁਤ ਚੰਗਾ ਲੱਗਿਆ, ਸ਼ੁਕਰੀਆ ਜੀ।
ਹਾਂਜੀ, thank you by.
ਸਾਡੇ ਕੋਲੇ ਬ੍ਰਦਰ ਆਏ ਨੇ ਡਿੱਕ ਤੋਂ। ਵੀਰੇ, ਨਾਮ ਕੀ ਤੁਹਾਡਾ? ਰੁਪਿੰਦਰ। ਮਾੜਾ ਉੱਚੀ ਬੋਲੋ, ਠੀਕ ਹੈ? ਤੇ ਇਹਨਾਂ ਨੇ ਦੋ ਕਿਤਾਬਾਂ, ਅਸਲੀ ਇਨਸਾਨ ਦੀ ਕਹਾਣੀ ਤੇ ਚਾਲੀ ਦਿਨ। ਤੁਸੀਂ ਇਹਨਾਂ ਬਾਰੇ ਪਹਿਲਾਂ ਸੁਣਿਆ ਹੋਇਆ ਸੀਗਾ? ਬਸ ਤੁਹਾਡੇ ਗੱਲਬਾਤ ਤੋਂ ਪਤਾ ਲੱਗਦਾ ਕਿ ਤੁਸੀਂ ਖੁਦ ਪੜ੍ਹਦੇ ਰਹਿੰਦੇ ਹੋ। ਕਿਵੇਂ ਲੱਗ ਰਿਹਾ ਬਈ?
ਬਹੁਤ ਵਧੀਆ ਲੱਗ ਰਿਹਾ ਹੈ। ਬਾਕੀ ਅੱਜ ਕੱਲ੍ਹ ਜਿਵੇਂ ਵੀ ਟਿਊਸ਼ਨ ਤੋਂ ਬਗੈਰ ਜੇ ਆਹ ਚੀਜ਼ਾਂ ਨੂੰ ਲੈ ਕੇ ਆਪਾਂ ਪੜ੍ਹਦੇ ਆ ਜਾਂ ਬੱਚੇ ਜੋ ਵੀ ਹੈ, ਨਵੀਂ ਜਨਰੇਸ਼ਨ, ਤਾਂ ਬਹੁਤ ਸੋਹਣੀ ਗੱਲ ਆ ਜੀ।
ਹਾਂਜੀ।
ਤੁਸੀਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਸਾਨੂੰ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਵੈਸੇ ਇਹ ਚੀਜ਼ ਨੂੰ ਦੇਖ ਕੇ।
ਹਾਂਜੀ। ਹਾਂਜੀ ਬਾਈ।
ਬਾਕੀ ਹੋਰ ਵੀ ਬੱਚਿਆਂ ਨੂੰ ਇੱਥੇ ਵਿਜ਼ਿਟ ਕਰਨਾ ਚਾਹੀਦਾ, ਕੋਈ ਵੀ ਇਨਸਾਨ ਹੈ ਮੇਰੀ ਉਮਰ ਦਾ ਜਾਂ ਕੋਈ ਲੈਂਗੁਏਜ ਕੁਛ ਵੀ ਹੈ, ਤੇ ਬਹੁਤ ਸੋਹਣੀ ਗੱਲ ਆ, ਮੈਨੂੰ ਬਹੁਤ ਖੁਸ਼ੀ ਹੋਈ।
ਹਾਂਜੀ। ਹਾਂਜੀ। ਹਾਂ, thank you ਵੀਰੇ, thank you, thank you, thank you. Goldy Walia ਵੱਲੋਂ ਦਸ ਵਜੇ ਦਾ ਪਕੌੜੇ ਬਣਾਉਣ ਲੱਗਿਆ, ਪਤਾ ਨਹੀਂ ਕੀ ਇਹਨੇ ਡਾਇਮੰਡ ਪਾਇਆ ਵਿੱਚ।
ਆ ਪਈਆ।
ਆਹ ਦੇਖ।
ਨਹੀਂ, ਆਲੂ ਮਤਲਬ ਪਹਿਲਾਂ ਬੀਜੇ, ਫਿਰ ਉਹ ਉੱਗੇ, ਫਿਰ ਪੱਟੇ, ਹਨਾ? ਇਹ ਸਿਸਟਮ ਗੋਲਡੀ।
ਹੋਰ।
ਵਿੱਚ ਭਰਜਾਈ ਦਾ ਸਾਡੀ ਦਾ ਬੀਪੀ ਵੱਧ ਗਿਆ, ਪਤਾ ਨਹੀਂ ਘਟ ਗਿਆ ਸੀ, ਕੀ ਚੱਕਰ ਹੋ ਗਿਆ ਜੀ ਓਏ? ਆਖ ਨੂੰ ਪਤੌੜ ਆਈ ਗਏ।
ਤੂੰ ਆਪ ਆ ਜਾਂਦਾ ਕਦੇ ਸੈੱਟ ਹੋ ਜਾਂਦਾ।
ਇੱਕ ਆਹ ਇਹਦਾ ਮੁੰਡਾ। ਸਤਿ ਸ੍ਰੀ ਅਕਾਲ।
ਕੋਈ ਗੱਲ ਨਹੀਂ, ਵਧੀਆ ਬੀਬੀ ਸਾਂਭ
ਤਾਂ ਹੀ ਬੀਪੀ ਵਧਿਆ ਹੋਇਆ।
ਦੇਖ ਲਗਾ।
ਬੀਪੀ ਉਹਨੇ ਉਹਨੇ ਬੀਪੀ ਵਧਾਈ ਬੈਠੀ ਸੀ ਆਪਦਾ, ਉਹ ਉਹ ਸਾਡਾ ਵਧਾਉਣਾ। ਚਾਹ ਦੀ ਸੇਵਾ ਆਈ ਹੈ। ਤੂੰ ਬਣਾਇਆ? ਤੂੰ ਬਣਾਇਆ?
ਮੈਂ ਤਾਂ ਨੂਨ ਪਾਉਣ ਵਾਲਾ ਗੱਲਾਂ ਮੈਨੂੰ
ਜ਼ਖਮਾਂ ਤਾਂ ਨਹੀਂ ਪਾਉਂਦਾ ਕਦੇ? ਜ਼ਖਮਾਂ ਤੇ ਪਾਉਣਾ ਲੂਣ ਹੋਇਆ।
ਹੈਰੀ।
ਇਸ ਵਾਰ ਦੋ ਨਵੇਂ ਚਿਹਰੇ ਸਾਡੇ ਨਾਲ ਸੀ, ਜਿਨ੍ਹਾਂ ਦੀ ਤੁਸੀਂ ਆਹ ਆਰਟ ਐਗਜ਼ੀਬਿਸ਼ਨ ਦੇਖੀ ਆ। ਆਰਡਰ ਮਿਲ ਗਏ ਨੇ, ਚਾਰ ਮਿਲ ਗਏ, ਵਧੀਆ ਹਨਾ।
ਹਾਂਜੀ।
ਮੈਂ ਨੁਸਰਤ ਦਾ ਕਿਹਾ, ਬਾਕੀ ਹਨਾ ਕਿਸੇ ਬੱਚਿਆਂ ਨੇ ਕਿਹਾ ਵੀ ਬੱਚ ਸਾਡੇ ਫੋਟੋਆਂ ਬਣਾ ਦਿਓ। ਕੁੜੀ ਸਕੈਚਿੰਗ ਕਰਦੀ ਹੈ, ਬਹੁਤ ਸੋਹਣੀ, ਕਿਸੇ ਸਿੱਖੀ ਵੀ ਨਹੀਂ ਗੀ, ਪਲੱਸ ਟੂ ਸਾਇੰਸ ਦੀ ਵਿਦਿਆਰਥਣ ਹੈ। ਤੇ ਆ ਸਾਡੀ ਛੋਟੀ ਦੀਪ, ਦੀਪ ਕਿੰਨਵੀਂ ਚ ਹੈ ਤੂੰ ਪੁੱਤ? ਇਹ ਨੌਵੀਂ ਚ ਹੈ। ਇਹਨਾਂ ਨੇ ਤਜਰਬੇ ਲਏ ਤੇ ਸਾਡੇ ਨਾਲ ਗੱਲਾਂ ਕਰੇ, ਕਿਉਂਕਿ ਸਾਹਿਤਕ ਮਾਹੌਲ ਬਣ ਜਾਂਦਾ ਹੈ, ਲੋਕ ਆਉਂਦੇ ਨੇ। ਕਿਵੇਂ ਲੱਗਿਆ ਖੁਸ਼ੀ?
ਸਰ, ਬਹੁਤ ਵਧੀਆ ਲੱਗਿਆ, ਇੱਕ ਨਿਊ ਐਕਸਪੀਰੀਅੰਸ ਸੀਗਾ ਜੀ।
ਹੂੰ।
ਮੈਨੂੰ ਲੱਗ ਰਿਹਾ ਵੀ ਜੇ ਸ਼ਾਇਦ ਮੈਂ ਨਾ ਆਉਂਦੀ ਤਾਂ ਮੈਂ ਬਹੁਤ ਕੁਝ ਮਿਸ ਕਰਦੀ।
ਹੂੰ।
ਕਾਫੀ ਨੌਲੇਜ ਮਿਲੀ ਟੀਚਰਸ ਦੇ, ਤੁਹਾਡੇ ਜੀ, ਆਪ ਤੋਂ ਵੱਡਿਆਂ ਦੇ, ਕਾਫੀ ਐਕਸਪੀਰੀਅੰਸ ਸ਼ੇਅਰ ਹੋਏ ਉਹਨਾਂ ਦੇ, ਜਿਹੜੇ ਕਿ ਸ਼ਾਇਦ ਸਾਡੀ ਲਾਈਫ 'ਚ ਸ਼ਾਇਦ ਕਿ ਪੱਕਾ ਹੀ ਕੰਮ ਆਉਣਗੇ ਜੀ।
ਹੂੰ ਹੂੰ ਆਪਾਂ ਕਈਆਂ ਨੂੰ ਮਿਲਦੇ ਨਹੀਂ ਹੁੰਦੇ ਨਾ, ਉਹ ਤਾਂ ਵੀ ਹੋ ਆਇਆ ਨਾ। ਤੂੰ ਦੀਪੂ, ਦੀਪਾ?
ਮੈਨੂੰ ਵੀ ਸੇਮ ਵਧੀਆ ਲੱਗਿਆ।
ਵਧੀਆ ਲੱਗਿਆ। ਇਹਨੇ ਵੀ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ, ਸੁਣੀਆਂ ਆਪਾਂ ਹਨਾ, ਕਿੰਨੇ ਲੋਕਾਂ ਨੂੰ, ਨਵੇਂ ਲੋਕ ਆਏ, ਸੁਣੇ ਹਨਾ, ਅਹ ਤੇ ਉਹਨਾਂ ਨਾਲ ਸ਼ਾਇਦ ਆਪਾਂ ਰਾਬਤਾ ਜ਼ਿੰਦਗੀ 'ਚ ਵੀ ਨਾ ਕਰ ਪਾਉਂਦੇ ਕਿਤੇ ਹਨਾ। ਇਹਨੂੰ ਸਟੇਟਸ ਲਾਇਓ ਜਾ ਕੇ, ਓਕੇ। ਇਹਨਾਂ ਦੇ ਵੀ ਫੋਟੋ ਖਿੱਚ ਕੇ ਲੈ ਜਾਓ ਤੁਸੀਂ। ਕੱਲ ਨੂੰ ਵੀ ਆਪਾਂ ਲਾ ਰਹੇ ਹਾਂ, ਕਿਉਂਕਿ ਡਿਮਾਂਡ ਆ, ਕਹਿੰਦੇ ਕੱਲ ਨੂੰ ਵੀ ਦਿਵਾਲੀ ਹੈਗੀ ਆ ਕੱਲ ਨੂੰ, ਪਰ ਆਪਾਂ ਸ਼ਾਇਦ ਸਕੂਲ ਟਾਈਮ ਤੋਂ ਬਾਅਦ ਆ ਸਕੀਏ ਹਨਾ, ਇੱਥੇ ਪਹਿਲਾਂ ਨਹੀਂ ਆ ਸਕਣਾ ਆਪਾਂ। ਮੈਂ ਛੁੱਟੀ ਲੈ ਲਾਂਗਾ ਬੇਸ਼ੱਕ, ਪਰ ਸੁਖਪਾਲ ਹੋਏਗੀ ਉਦੋਂ ਹਨਾ।
ਤੇ ਧੰਨਵਾਦ ਤੁਹਾਡਾ ਬਹੁਤ ਬਹੁਤ।
Thank you sir.
ਜਾਣਾ ਤੁਸੀਂ ਹੁਣ?
ਹਾਂਜੀ।
ਹਾਂ।
ਅੱਜ ਕਿਤਾਬਾਂ ਦੀ ਹੱਟੀ ਦਾ ਦੂਸਰਾ ਦਿਨ, ਸਾਡੇ ਕੋਲ ਅੱਜ ਨਵੇਂ ਮਹਿਮਾਨ ਆਏ ਆ।
ਜੈਕ ਆਇਆ, ਜੈਕ ਨਾਵਾ, ਇਹਨਾਂ ਨੂੰ ਕੌਣ ਨਹੀਂ ਜਾਣਦਾ ਬਾਈ। ਤੁਸੀਂ ਆਪਣੀ ਇੰਟਰੋਡਕਸ਼ਨ ਦਿਓ।
ਹਰਮੇਲ ਸਿੰਘ ਜੀ।
ਹਰਮੇਲ ਸਿੰਘ ਜੀ।
ਪੰਜਾਬ ਯੂਨੀਵਰਸਿਟੀ ਤੋਂ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਲੱਖਾ ਤਾਂ ਸਾਡਾ ਆਪਦਾ ਹੀ ਹੈ।
ਇਹ ਵੀ ਹੁਣ ਸਾਡੇ ਆ- ਆਪਣੇ ਆ।
ਹਾਂ, ਲੱਖੇ ਕਿਹੜੇ ਕਿਹੜੇ ਕਿਤਾਬਾਂ ਲੱਖ
ਅਸੀਂ ਲੈਤੀ ਇੱਕ ਬੰਦਾ ਬਹਾਦਰ ਦੀ, ਕਰਮ ਸਿੰਘ ਸਟੋਰੀ ਦੀ, ਇੱਕ ਜੰਗਲ ਜੰਗਲ ਪਰਬਤ ਪਰਬਤ।
ਹਾਂਜੀ।
ਹਾਂ, ਇਹ ਹਰੇਕ ਨੂੰ ਪੜ੍ਹਨੀ ਚਾਹੀਦੀ ਹੈ।
ਤੇ ਕ੍ਰਿਸ਼ਨਾ ਮੂਰਤੀ ਦੀ ਰੱਬ ਕੀ ਹੈ।
ਹੁਣ
ਇਹ ਡੋਲੀ ਦੀ ਕਿਤਾਬ ਆ ਵੀ।
ਇਹ ਹੈਮਿੰਗਵੇ ਦੀ ਕਿਤਾਬ ਹੈ।
ਬਹੁਤ ਸੋਹਣੀ ਚੋਇਸ ਆ ਤੇਰੀ ਡੋਲੀ।
ਬਹੁਤ ਪੁਰਾਣੀ ਕਿਤਾਬ ਹੈ ਨਾ ਇਹ।
ਇਹ ਵੀ ਹਰੇਕ ਨੂੰ ਪੜ੍ਹਨੀ ਚਾਹੀਦੀ।
ਹਾਂ, ਹਰੇਕ ਨੂੰ ਪੜ੍ਹਨੀ।
ਬੁੱਢਾ ਤੇ ਸਮੁੰਦਰ ਦੇ ਨਾਲ ਨਾਲ ਜੇ ਤੁਸੀਂ ਲਾਈਫ ਆਫ ਪਾਈ ਪੜ੍ਹੇ, ਉਹ ਵੀ ਠੀਕ ਹੈ।
ਜੈਕ ਬਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ, ਸਾਨੂੰ ਵਧੀਆ ਲੱਗਿਆ ਜੀ, ਅਹ ਉਪਰਾਲਾ ਕੀਤਾ ਤੁਸੀਂ ਕੱਲ ਤੁਹਾਡਾ ਜਦੋਂ ਮੈਂ ਪਤਾ ਲੱਗਿਆ ਨਾ, ਆਨੰਦ ਬਾਈ ਦਾ ਦੇਖਿਆ, ਮੇਰੀ ਇੱਛਾ ਸੀ ਵੀ ਦੇਖ ਕੇ ਆਈਏ।
ਹੂੰ।
ਹਰਮੇਲ ਆਇਆ ਹੋਇਆ ਛੁੱਟੀ ਕੱਟਣ ਦਿਵਾਲੀ, ਮੈਂ ਕਿਹਾ ਵੀ
ਕੱਟਦਾ ਉਹ ਕੈਚੀ ਆਉਂਦੇ ਹੁੰਦੇ ਆ।
ਹਾਂ, ਤੇ ਅਸੀਂ ਮਤਲਬ ਅਜੇ ਆਏ ਹੈਗੇ, ਅਜੇ ਕਿਤਾਬਾਂ ਦੇਖਣੀਆਂ ਤੇ ਅਜੇ ਲੈ- ਖਰੀਦਣੀਆਂ ਵੀ ਹੈਗੀਆਂ।
ਹਾਂ, ਠੀਕ ਹੈ।
ਅਸੀਂ ਦੇਖਦੇ ਹਾਂ। ਬਾਕੀ ਹਰਮੇਲ।
ਹਰਮੇਲ ਬਾਈ, ਦੱਸੋ, ਤੁਸੀਂ ਸਾਂਝਾ ਕਰੋ।
ਨਹੀਂ, ਮੈਨੂੰ ਤਾਂ ਜਦੋਂ ਇਹਨੇ ਦੱਸਿਆ ਜੈਕ ਜੈਕ ਨੇ, ਮੈਂ ਕਿਹਾ ਬਹੁਤ ਵਧੀਆ ਲੱਗਿਆ ਤੇ ਤੁਹਾਡੇ ਕੋਲੇ ਆ ਕੇ ਹੁਣ ਦੇਖ ਰਹੇ ਆ ਸਾਰਾ ਮਾਹੌਲ।
ਹਾਂ। ਹਾਂਜੀ ਬਾਈ।
ਬਾਕੀ ਤੁਹਾਡਾ ਪਿੰਡ ਜਿਹੜਾ ਹੈਗਾ ਸ਼ਹਿਰ ਵਰਗਾ।
ਹਾਂਜੀ ਬਾਈ।
ਤੇ ਬਾਕੀ ਆਹ ਸਟਾਲ, ਆਹ ਕੁਝ ਕਿਤਾਬਾਂ ਵਾਲਾ ਜਿਹੜਾ ਹੈ,
ਤੇ ਰਿਸਪੌਂਸ ਵੀ ਬਾਈ ਸਾਨੂੰ ਬਹੁਤ ਸੋਹਣਾ ਮਿਲਦਾ, ਬਹੁਤ ਸੋਹਣਾ ਰਿਸਪੌਂਸ।
ਬਹੁਤ ਵਧੀਆ ਲੱਗਿਆ।
ਤਲਵੰਡੀ ਤੋਂ ਆਇਆ ਸਾਡੇ ਕੋਲ ਸਪੈਸ਼ਲ ਅੱਜ। ਹਾਂਜੀ, ਉਹ ਚੰਗਾ ਲੱਗਦਾ ਜਦੋਂ ਆਉਂਦਾ। ਸਾਨੂੰ ਆ ਮਕਸਦ ਹੈ ਵੀ ਘਰੇ ਜਾਣ ਬਸ, ਵੀ ਇਹ ਇਹਨਾਂ ਨੇ ਵੀ ਸ਼ਿੰਗਾਰਾ ਯਾਰ ਸਾਡਾ ਘਰ।
ਹੁਣ ਬੱਚੇ ਕੋਈ ਵੈਸੇ ਹੀ ਬਾਜ਼ਾਰ ਚੋਂ ਲੰਘਦੇ ਨੇ, ਉਹਨਾਂ ਦੀ ਨਿਗਾਹ ਪੈਂਦੀ ਹੈ, ਉਹਨਾਂ ਨੂੰ ਅਟਕਦਾ ਹਨਾ।
ਪੈਂਦੀ ਹੈ ਬਈ, ਬਿਲਕੁਲ।
ਇਹੀ ਇੱਕ ਉਮਰ ਹੁੰਦੀ ਹੈ ਸ਼ਹਿਰਾਂ ਛੋਟੇ ਕਸਬਿਆਂ 'ਚ ਜੇ ਕਿਤਾਬਾਂ ਤੁਹਾਡੇ ਸਾਹਮਣੇ ਨੇ, ਕਿਤੇ ਕੋਈ ਸਟਾਲ ਹੈ, ਤਾਂ ਕੁਦਰਤੀ ਹੈ ਉਹ ਦੇਖਣਗੇ, ਫਰੋਲਣਗੇ, ਕੁਛ ਨਾ ਕੁਛ ਉਹਨਾਂ ਨੂੰ ਇਸ ਰਾਹ ਤੇ ਚੱਲਣਗੇ।
ਸਾਡਾ- ਹਾਂ। ਹਾਂ ਸਾਡੇ ਨਾਲ ਜਾ ਕੇ ਕੋਈ ਅੱਠਵੀਂ ਨੌਵੀਂ ਚ ਮੇਰੇ ਖਿਆਲ ਚ ਮੇਰੇ ਨਾਲ ਹਟ ਗਿਆ ਹੋਣਾ ਪੜ੍ਹਨਾ। ਸਾਡੇ ਕੋਲ ਸ਼ਿਵ ਦਾ ਜੀ ਮੈਂ ਪੰਜ ਲਿਆਤੇ ਆ, ਮੈਂ ਇਹਨੂੰ ਕਿਹਾ ਵੀ ਕੋਈ ਵਾਪਸ ਨਹੀਂ ਕਰਨਾ, ਮੈਂ ਪੰਜੇ ਰੱਖੋ। ਹਾਂ, ਉਹ ਪਿਛਲੀ ਵਾਰ ਇੱਕੋ ਹੀ ਮਿਲਿਆ ਸਾਨੂੰ।
ਠੀਕ ਹੈ ਜੀ। ਹੂੰ
ਤੇ ਉਹ ਖੇਤ ਪਾਣੀ ਲਾਈ ਜਾਂਦੇ ਕੁਦਰਤੀ, ਮੈਂ ਸਟੇਟਸ ਲਾ ਲਿਆ, ਉਹਦੇ ਕੋਲ ਨੰਬਰ ਸੀਗਾ ਮੇਰਾ, ਮੈਨੂੰ ਫੋਨ ਆਇਆ, ਹੁਣੀ ਆ ਗਿਆ। ਉਹਦੇ ਐ ਪਜਾਮਾ ਚਾੜਿਆ ਹੋਇਆ ਵੀ।
ਅੱਛਾ।
ਉਹ ਮੈਂ ਜੇਕਰ ਪਾਣੀ ਲਾਉਂਦਾ ਫਿਰ ਫੜਾ ਤਾ। ਮੈਂ ਯਾਰ ਹੈਰਾਨ, ਮੈਂ ਕਿਹਾ ਇਹ ਹਾਂ, ਮਰੀਜ਼ ਹੋਣਾ ਕੋਈ ਪੱਕਾ ਹੋਣਾ।
ਸ਼ਿਵ ਦਾ ਮਰੀਜ਼ ਹੋਣਾ ਕੋਈ। ਨਹੀਂ, ਬਹੁਤ ਵਧੀਆ।
ਬੱਚੇ ਬਹੁਤ ਪੜ੍ਹਦੇ ਨੇ।
ਹਾਂ, ਬਹੁਤ ਬਈ, ਬਹੁਤ ਪੜ੍ਹਦੇ।
ਕੋਈ ਵੀ ਆਪਾਂ ਜੇ ਬੀਏ ਵਗੈਰਾ ਦੇ ਬੱਚੇ ਜਿਹੜੇ
ਆਪਣੀ ਗੱਲ ਮੈਨੂੰ ਐ ਲੱਗਿਆ ਮੈਂ ਕਿਹਾ ਪਰ ਸਹੀ ਹੈ। ਨਹੀਂ, ਪਰ ਇਹਦੇ ਬਾਰੇ ਮੈਂ ਵੀ ਰਿਵਿਊ ਪੜ੍ਹੇ ਨੇ, ਕਾਫੀ ਵਧੀਆ। ਸਹੀ ਹੈ। ਅੱਛਾ, ਇਹ ਬੰਦਾ ਹੈ, ਇਹ ਬੇਸਿਕਲੀ ਡਾਕਟਰ।
ਤਰੀਕੇ ਨਾਲ ਲੈ ਗਏ ਇਹਨੂੰ। ਆਪਾਂ ਲੋਕ ਇਹਨੂੰ ਮੈਂ ਆਹ ਗੱਲ ਕਰਦੇ ਕਿਤਾਬ ਦੀ।
ਕਿਵੇਂ ਬਾਈ? ਹੂੰ
ਇਹਦੀ ਵਿਚਾਰ ਹੋਰ ਤਰੀਕੇ ਨਾਲ ਲੈ ਗਏ ਲੋਕ ਇਹਨੂੰ, ਪਰ ਇਹਦਾ ਜਿੰਨਾ ਵਧੀਆ ਮਤਲਬ
ਬਾਈ ਇਦੋਂ ਵੀਹਵੀਂ ਸਦੀ 'ਚ ਜੇ ਕੋਈ ਸਭ ਤੋਂ ਵੱਧ ਪੜ੍ਹਿਆ ਲਿਖਿਆ ਬੰਦਾ ਇਹੀ ਆ ਉਹ, ਤੇ ਇਹ ਜਿਹਾ ਕੋਈ ਲਿਖ ਹੀ ਨਹੀਂ ਸਕਦਾ ਜਿਹੇ ਜਿਹੇ ਲਿਖਿਆ। ਇੰਨੀਆਂ ਐਗਜ਼ਾਮਪਲਸ ਕੋਈ ਦੇ ਹੀ ਨਹੀਂ ਸਕਦਾ ਕੋਈ ਜਿੰਨੀ ਇਹਨੇ ਦਿੰਦਾ। ਹਾਂ ਬਿਲਕੁਲ।
ਗੁਰਬਚਨ ਇੱਥੋਂ ਹੀ ਚਰਚ ਤੋਂ।
ਇਸ ਵਾਰ ਸਾਡੇ ਨਾਲ ਖੁਸ਼ ਰਮਾਣਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਸਾਡੀ ਬਾਰ੍ਹਵੀਂ ਦੀ ਵਿਦਿਆਰਥਣ ਬਹੁਤ ਸੋਹਣੀ ਡਰਾਇੰਗ ਬਣਾਉਂਦੀ ਹੈ ਤੇ ਤੁਸੀਂ ਆਰਡਰ ਤੇ ਬਣਵਾ ਸਕਦੇ ਹੋ। ਉਹਨੂੰ ਆਰਡਰ ਮਿਲ ਗਏ ਨੇ ਕਾਫੀ ਫੋਟੋਆਂ ਦੇ, ਬਰਥਡਿਆਂ ਦੇ, ਮੇਰਾ ਵੀ ਮਿਲ ਗਿਆ। ਖੁਸ਼ੀ, ਕਿਵੇਂ ਦਾ ਰਿਹਾ ਐਕਸਪੀਰੀਅੰਸ ਪੁੱਤਰਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ, ਬੈਸਟ ਦਿਵਾਲੀ ਸੀ ਮੇਰੀ ਹੁਣ ਤੱਕ।
ਹੂੰ ਬੈਸਟ ਵਾਲੇ ਸੀ। ਹੋਰ ਕੋਈ ਤਜਰਬਾ ਸਾਂਝਾ ਕਰਨਾ ਹੋਵੇ?
ਅਮ ਮਤਲਬ ਐਂ ਸੀਗਾ ਜੀ ਵੀ ਜਿਹੜੀ ਅ, ਚੀਜ਼ ਆਪਾਂ ਸਕੂਲ 'ਚ ਰਹਿ ਕੇ ਨਹੀਂ ਸਿੱਖ ਸਕਦੇ, ਉਹ ਸਿੱਖਣ ਨੂੰ ਮਿਲੀਆਂ ਜੀ ਇੱਥੋਂ।
ਹਾਂ ਹਾਂ
ਅਲੱਗ-ਅਲੱਗ ਅ, ਵਿਚਾਰਧਾਰਾ ਦੇ ਬੰਦੇ ਸੀਗੇ, ਫਿਰ ਉਸ ਤਰੀਕੇ ਨਾਲ ਪਤਾ ਲੱਗਦਾ ਸੀ ਵੀ ਅੱਛਾ ਇਸ ਤਰੀਕੇ ਦੇ ਵੀ ਲੋਕ ਹੁੰਦੇ ਆ ਜਾਂ ਇਹ ਗੱਲ ਵੀ ਹੋ ਸਕਦੀ ਹੈ।
ਹੂੰ ਹੂੰ ਹਾਂ ਹਾਂ ਹਾਂ
ਬਾਕੀ ਐਂ ਸੀ ਅਟਰੈਕਸ਼ਨ ਬਹੁਤ ਸੀਗੀ ਲੋਕਾਂ ਦੀ।
ਹਾਂ ਨਹੀਂ ਬਹੁਤ ਆ ਹੁਣ ਪੁ- ਆਪਣੇ ਤੋਂ ਪੁਲਿਸ ਵਾਲੇ ਕਿੰਨੇ ਆਏ ਜਿਹੜੇ ਸਾਰੇ ਦੇਖੇ ਗਏ ਹਨਾ। ਹਾਂ
ਬਹੁਤ।
ਕਿਵੇਂ ਆ ਫਿਰ?
ਬਹੁਤ ਵਧੀਆ।
ਉੱਚੀ ਬੋਲ ਕਾ। ਸਾਡੀ ਭੈਣ ਆਈ ਵੀ ਸਾਡੇ ਨਾਲ। ਹੋਰ ਰਮਨ ਕਿਵੇਂ ਆ ਬਾਈ?
ਬਹੁਤ ਵਧੀਆ ਵੀਰੇ, ਬਹੁਤ।
ਤੁਸੀਂ ਤਾਂ ਮੈਨੂੰ ਪਤਾ ਕਿਤਾਬਾਂ ਦੇ ਸ਼ੌਕੀਨ ਹੋ ਪਹਿਲਾਂ ਤੁਸੀਂ ਹਨਾ।
ਹਾਂਜੀ ਹਾਂਜੀ, ਬਹੁਤ ਬਹੁਤ ਅੱਛਾ ਹੈ, ਬਹੁਤ ਸੋਹਣੀਆਂ ਕਿਤਾਬਾਂ ਲੱਗੀਆਂ ਹੋਈਆਂ ਨੇ ਵੈਸੇ, ਸਭ ਨੂੰ ਆਉਣਾ ਚਾਹੀਦਾ।
ਹਾਂ ਤੁਸੀਂ ਹਾਂ ਹਾਂਜੀ
ਬਹੁਤ ਅੱਛਾ ਇਨੀਸ਼ੀਏਟਿਵ ਹੈ, ਬਹੁਤ ਅੱਛੇ ਐਫਰਟਸ ਨੇ। ਸੋ ਸਭ ਨੂੰ ਜੁੜਨਾ ਚਾਹੀਦਾ ਕਿਤਾਬਾਂ ਦੇ ਨਾਲ, ਸਾਰੀ ਜ਼ਿੰਦਗੀ ਆਪਣੀ ਬਦਲ ਜਾਂਦੀ ਹੈ।
ਹਾਂਜੀ ਬਿਲਕੁਲ ਬਿਲਕੁਲ। Thank you thank you thank you.
ਹਾਂਜੀ।
ਹਾਂ ਵੀ ਤੁਸੀਂ ਤਾਂ ਕੋਈ ਦੋ ਸ਼ਬਦ।
ਹਾਂ ਸਰ, ਬਸ ਮੈਂ ਮੈਂ ਪਾਪਾ ਕਰਕੇ ਪੜ੍ਹਦਾ ਹੁੰਦਾ ਸੀ।
ਹਾਂ
ਇਹ ਤੋਂ ਬਾਅਦ ਜਦੋਂ ਤੁਹਾਡੇ ਨਾਲ ਮਿਲਿਆ ਮੈਂ, ਉਹ ਤੋਂ ਬਾਅਦ ਦੁਬਾਰੇ ਪੜ੍ਹਨਾ ਸ਼ੁਰੂ।
ਹਾਂ ਦੁਬਾਰਾ ਫਿਰ ਚੱਲ ਪਿਆ। ਉਹ ਹੁਸ਼ਿਆਰਪੁਰ ਆ ਗਈ ਤੇ ਘੁਮੱਕੜ ਮਿਲਣੀ ਚੱਲ ਰਹੇ ਆਪਾਂ।
ਹਾਂ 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 ਚੱਲਾਂਗੇ।
ਠੀਕ ਹੈ, ਓਕੇ। ਲੋ ਜੀ ਕਿਤਾਬਾਂ ਅਸੀਂ ਵਧਾਤੀਆਂ। ਦੀਪੂ ਕਿਵੇਂ ਹੈ? ਹੁਣ ਇੱਕ ਬਾਜ਼ਾਰ ਦਾ ਗੇੜਾ ਦੇ ਸਾਡੇ ਬਾਲਿਆਂ ਵਾਲੀ ਕਾਫੀ ਵੱਡਾ ਬਾਜ਼ਾਰ ਹੈ ਇਹ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੈ? ਹੈਂ? ਲੋ ਆਪਾਂ ਚੱਕਤੀ। ਸੋਨੂ ਸਾਡਾ ਪੁਰਾਣਾ ਮਿੱਤਰ ਵੇਲੀ, ਸਾਡੇ ਪਿੰਡ ਦੀ ਪੁਰਾਣੀ ਹੋਟਲ ਵਜ਼ੀਰ। ਇਹ ਸਾਡਾ ਭਤੀਜਾ। ਕਿਵੇਂ ਭਤੀਜਾ? ਹਾਂ ਵੀਡੀਓ ਬਣੀ ਜਾਂਦੀ ਹੈ। ਠੀਕ ਹੈ, ਸੈੱਟ ਆ ਦਿਵਾਲੀ? ਹੈਪੀ ਦਿਵਾਲੀ ਹੈ, ਹੈਪੀ ਦਿਵਾਲੀ ਹੈ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬਾਈ?
ਮੂਲੀਆਂ, ਸਾਗ। ਤੁਸੀਂ ਦੁਨੀਆ 'ਚ ਜਿੱਥੇ ਮਰਜ਼ੀ ਜਾ ਵੜੋ, ਪਰ ਜਿਹੜਾ ਸਾਡੇ ਆਹ ਬਾਈ ਦਾ ਪਾਣੀ ਹੈ ਕਿਤੇ ਨਹੀਂ। ਕਿਵੇਂ ਆ ਬੱਬੂ?
ਠੀਕ ਹੈ ਜੀ।
ਸੈੱਟ ਆ ਕੰਮ?
ਹਲੋ ਜੀ।
ਪੂਰਾ ਵਧੀਆ। ਪਾਣੀ ਪਿਆਏਗਾ?
ਪਾਣੀ ਪੀਓ।
ਮਹਾ ਦੁਨੀਆ ਜਿੱਥੇ ਮਰਜ਼ੀ ਜਾ ਵੜੋ, ਬੱਬੂ ਵਰਗਾ ਪਾਣੀ ਨਹੀਂ ਬਣਾ ਸਕਦਾ ਗੋਲ ਗੱਪਿਆਂ ਦਾ ਕੋਈ, ਉਹ ਮਰਜ਼ੀ ਹੋ ਜਾਵੇ। ਠੀਕ ਹੈ ਵੀ, ਹੈਪੀ ਦਿਵਾਲੀ ਸਾਰਿਆਂ ਨੂੰ।